ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਏ ਹੋਏ ਆ ਦਿਲ ਰਾਮਗੜੀਆ ਦੇ ਘਰੇ ਕੈਮਰੇ ਲਾਉਣ। ਇਹ ਵੀਰ ਹੋਣਾਂ ਨੇ ਨਵੀਂ ਕੋਠੀ ਤਿਆਰ ਕੀਤੀ ਸੀਗੀ ਤੇ ਉੱਥੇ ਕੈਮਰੇ ਲਾਉਣੇ। ਇਹਨਾਂ ਦੇ ਪਹਿਲਾਂ ਪੁਰਾਣੇ ਫਾਰਮ ਹਾਊਸ ਕੈਮਰੇ ਲੱਗੇ ਸੀਗੇ, ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ। ਤੇ ਆਹ ਤਾਰਾਂ ਤੁਰਾਂ ਖਿਲਰੀਆਂ ਪਈਆਂ ਵਾ। ਹੁਣ ਤਾਰ ਸਾਰੀ ਨਵੀਂ ਨਵੀਂ ਪਾ ਕੇ ਤੇ ਕੈਮਰੇ ਚਾਲੂ ਕਰਕੇ ਤੁਹਾਨੂੰ ਦਿਖਾਵਾਂਗੇ। ਭਾਜੀ ਹੁਣੀ ਤਾਰਾਂ ਕੱਟਣ ਡੇ ਆ। ਤਾਰਾਂ ਹੀ ਸਾਰੀਆਂ ਸ਼ੈੱਡ ਦੇ ਉੱਤੋਂ ਨਹੀਂ ਲੈ ਕੇ ਜਾਣ ਡੇ ਆ। ਉਹ ਕੈਮਰਾ ਤੁਸੀਂ ਬਾਹਰ ਕੋਨੇ ਤੇ ਚੈੱਕ ਕਰ ਸਕਦੇ, ਇਹ ਵਾਲਾ ਕੈਮਰਾ ਆ, ਇਹਦੀ ਤਾਰ ਪਾਈ ਆ ਤੇ ਇੱਕ ਇੱਧਰਲੀ ਸਾਈਡ ਤੇ ਨੁੱਕਰੇ ਆ ਬਾਹਰ ਵੱਲ, ਉਹਦੀ ਤਾਰ ਵੀ ਪਾਉਣੀ ਆ। ਅਸੀਂ ਖਿਲਾਰੇ ਪਾਤੇ ਆ ਪੂਰੇ। ਅਸੀਂ ਚੈੱਕ ਕਰ ਸਕਦੇ ਜੇ ਕਿੰਨਾ ਖਤਰੇ 'ਚ ਕੰਮ ਕਰਨਾ ਪੈਂਦਾ ਵਾ। ਲੈ ਵਾ, ਲੈ ਵਾ ਪੌੜੀ। ਅੱਛਾ।
ਉਹ ਘੱਟੋ ਘੱਟ ਇੱਕ ਦਿਨ ਟੁੱਟਦਾ।
ਠੀਕ ਹੈ।
ਤਾਰਾਂ ਨਾਲ
ਪੌੜੀ ਵਾ। ਉਹ ਜਾ ਜਾਈ ਉਸਤਾਦ ਮਾੜਾ ਥੱਲੇ ਜਾਈ, ਥੱਲੇ ਜਾਈ, ਜਾਈ। ਭਾਰ ਚੁੱਕਿਆ, ਜਲਦੀ ਜਾ।
ਤੂੰ ਮੰਮਾ ਸ਼ਾਮ ਨੂੰ ਦਿਹਾੜੀ ਤੇ ਲੈਣੀ।
ਕੰਮ ਕੁਮ ਕਿੱਦਾਂ ਫਿਰ, ਠੀਕ ਚੱਲਦਾ?
ਠੀਕ ਹੈ ਯਾਰ।
ਲਓ ਜੀ, ਵੀਰ ਹੋਣੀ ਗੱਟੀਆਂ ਮਾਰਨ ਲੱਗੇ ਆ ਤਾਰ ਦੇ ਨਾਲ ਤੇ ਕੰਮ ਸੇਵਕਾ ਔਖਾ ਹੀ ਆ। ਕਣਕਾਂ ਨੂੰ ਪਾਣੀ ਲੱਗਿਆ ਹੋਇਆ ਵਾ। ਉਹ ਵੀਰ ਬੈਠਾ ਵੇਖੋ। ਤੇ ਧੁੱਪ ਨਹੀਂ ਜੇ ਲੱਗੀ, ਠੰਡ ਬੜੀ ਜੇ ਤੇ ਧੁੰਦ ਤੁਸੀਂ ਵੇਖ ਸਕਦੇ ਜੇ ਪਈ ਹੋਈ ਹੈ। ਤੇ ਖਾਂਸੀ ਜ਼ੁਕਾਮ ਸਾਰਿਆਂ ਨੂੰ ਲੱਗੇ ਹੋਏ ਆ ਠੰਡ ਦੇ ਕਰਕੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਟਾਈਮ ਵਾਹਵਾ ਲੱਗ ਗਿਆ ਸਾਨੂੰ ਇੱਥੇ ਤਾਰਾਂ ਤੂਰਾਂ ਪਾਉਂਦੇ ਆ। ਕੰਮ ਲੰਬਾ ਚੌੜਾ ਸੀਗਾ ਕਾਫੀ। ਕੈਮਰੇ ਬਾਕੀ ਚਲਾਤੇ ਆ, ਇੱਕ ਹੀ ਰਹਿ ਗਿਆ ਬਸ। ਕੈਮਰੇ ਵੀ ਇਹਨੇ ਚਲਾਤੇ ਆ ਚਾਰੇ ਕੈਮਰੇ। ਕੈਮਰੇ ਬਹੁਤ ਪੁਰਾਣੇ ਆ, ਦਸ ਬਾਰਾਂ ਸਾਲ। ਚੈੱਕ ਕਰੋ।